ਸਿਕਲੀਗਰ ਜਿਹੜੀ ਕੌਮ ਆ, ਇੱਕ ਪਾਰਸ ਆ। ਅਸੀਂ ਰਜਵਾੜਿਆਂ ਨੂੰ ਸਿੰਘ ਸ਼ਸਤਰ ਬਣਾ ਕੇ ਦਿੰਦੇ ਸੀ, ਗੁਰੂ ਮਹਾਰਾਜ ਨੂੰ ਮੁਸਲਮਾਨ ਸ਼ਸਤਰ ਬਣਾ ਕੇ ਦਿੰਦੇ ਸੀ। ਆਪਣੀ ਕੌਮ ਦੀ ਉਹ ਮਦਦ ਕਰਨ ਲੱਗੇ। ਫਿਰ ਜਿਹੜਾ ਬਣਾਉਣ ਵਾਲਾ ਸੀ ਨਾ, ਠੀਕ ਹੈ, ਉਹਦੀ ਗਲਤੀ ਦਾ ਗੁਰੂ ਨੂੰ ਪਤਾ ਲੱਗ ਗਿਆ। ਨਵੇਂ ਤੋਂ ਨਵੇਂ ਹਥਿਆਰ ਬਣਾ ਕੇ ਦਿੱਤੇ ਸਾਡੇ ਵਡੇਰਿਆਂ ਨੇ। ਇਹ ਅਸੀਂ ਆਪ ਨਹੀਂ ਬਣਾਉਂਦੇ, ਉਹ ਆਪ ਕੋਲ ਖੜ ਕੇ ਬਣਵਾਉਂਦਾ ਹੈ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰਾ ਪੀਰ। ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਸਤਰਾਂ ਨੂੰ ਸਿੱਖਾਂ ਦੇ ਪੀਰ ਕਿਹਾ, ਸਿੰਘਾਂ ਦੇ ਪੀਰ ਕਿਹਾ ਤੇ ਸਿਕਲੀਗਰ ਭਰਾ, ਸਿਕਲੀਗਰ ਭਾਈਚਾਰਾ ਜਿਹੜਾ ਕਿ ਗੁਰੂ ਸਾਹਿਬਾਂ ਦੇ ਲਈ ਸ਼ਸਤਰ ਤਿਆਰ ਕਰਦਾ ਸੀ, ਕਿਤੇ ਨਾ ਕਿਤੇ ਸਿੱਖਾਂ ਦੇ ਵੱਲੋਂ ਉਹਨਾਂ ਨੂੰ ਵਿਸਾਰਿਆ ਗਿਆ, ਪਰ ਅਜੇ ਵੀ ਆਪਣੀ ਸੇਵਾ ਜਿਹੜੀ ਨਿਭਾ ਰਹੇ ਨੇ। ਪਹੁੰਚੇ ਹਾਂ ਫਤਿਹਗੜ੍ਹ ਸਾਹਿਬ, ਜਿੱਥੇ ਇਹ ਪਰਿਵਾਰ ਰਾਜਸਥਾਨ ਤੋਂ ਆ ਕੇ ਨਾਗਣੀ, ਬਰਛੇ ਅਜਿਹੇ ਸ਼ਸਤਰ ਜਿਹੜੇ ਤਿਆਰ ਕਰ ਕਰਕੇ ਲੋਕਾਂ ਨੂੰ ਦੇ ਰਹੇ ਨੇ। ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਰੀ ਸੰਗਤ ਨੂੰ, ਪੂਰੇ ਵਰਲਡ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸ਼ਸਤਰ ਤਿਆਰ ਕਰਦੇ ਹੋ, ਗੁਰੂ ਸਾਹਿਬਾਂ ਨੇ ਪੁਰਾਣੇ ਸਮੇਂ ਦੀ ਤੁਹਾਨੂੰ ਸੇਵਾ ਬਖਸ਼ੀ ਹੈ, ਕਿਵੇਂ ਦਾ ਲੱਗਦਾ ਹੈ ਕਿ ਲੋਕਾਂ ਨੂੰ ਹੁਣ ਪਤਾ ਲੱਗ ਰਿਹਾ ਕਿ ਇੱਕ ਇਹ ਵੀ ਕੌਮ ਹੈਗੀ ਹੈ ਜਿਹੜੀ ਸਿਰਫ ਸ਼ਸਤਰਾਂ ਦੀ ਸੇਵਾ ਕਰਦੀ ਸੀ ਗੁਰੂ ਸਾਹਿਬ?
ਅਸੀਂ ਆ ਰਾਜਸਥਾਨ ਨਾਲ ਸਾਡਾ ਇਤਿਹਾਸ ਹੈ ਜੀ। ਚਿੱਤੌੜਗੜ੍ਹ ਸਾਹਿਬ ਸਾਡਾ ਕਿਲ੍ਹਾ ਹੈ, ਉੱਥੇ ਅਸੀਂ ਰਜਵਾੜਿਆਂ ਨੂੰ ਸਿੰਘ ਸ਼ਸਤਰ ਬਣਾ ਕੇ ਦਿੰਦੇ ਸੀ, ਰਾਜੇ ਮਹਾਰਾਜਿਆਂ ਨੂੰ, ਠੀਕ ਹੈ, ਤੇ ਗੁਰੂ ਮਹਾਰਾਜ ਨੂੰ ਮੁਸਲਮਾਨ ਸ਼ਸਤਰ ਬਣਾ ਕੇ ਦਿੰਦੇ ਸੀ, ਠੀਕ ਆ। ਉਹ ਕੀ ਕਰਨ ਲੱਗੇ? ਆਪਣੀ ਕੌਮ ਦੀ ਉਹ ਮਦਦ ਕਰਨ ਲੱਗੇ। ਗੁਰੂ ਮਹਾਰਾਜ ਨੂੰ ਕੱਚੇ ਹਥਿਆਰ, ਕੱਚੇ ਸ਼ਸਤਰ ਤੇ ਸਿੰਘ ਫੱਟੜ ਫੁੱਟੜ ਹੋ ਗਿਆ ਜਾਂਦੇ ਸੀ। ਫਿਰ ਜਿਹੜਾ ਬਣਾਉਣ ਵਾਲਾ ਸੀ ਨਾ, ਠੀਕ ਹੈ, ਉਹਦੀ ਗਲਤੀ ਦਾ ਗੁਰੂ ਨੂੰ ਪਤਾ ਲੱਗ ਗਿਆ, ਉਹ ਆਪਦਾ ਘਰ ਛੱਡ ਕੇ ਚੱਲ ਗਿਆ। ਫਿਰ ਉਹ ਕਿਸੇ ਨੇ ਕਿਹਾ ਵੀ ਚਿੱਤੌੜਗੜ੍ਹ ਰਾਜੇ ਮਹਾਰਾਜੇ ਨੂੰ ਸ਼ਸਤਰ ਬਣਾ ਕੇ ਦਿੰਦੇ ਨੇ, ਜਿਵੇਂ ਇੱਕ ਦੂਜੇ ਪਤਾ ਲੱਗਦਾ ਵੀ ਫਲਾਣੀ ਥਾਂ ਉਹ ਚੱਲ ਪੁਰਾਣਾ ਹੈਗਾ, ਐਵੇਂ ਸਾਨੂੰ ਫਿਰ ਉੱਥੋਂ ਲੈ ਕੇ ਗਏ, ਗੁਰੂ ਮਹਾਰਾਜ ਨੇ ਬੁਲਾਇਆ। ਅਸੀਂ ਫਿਰ ਇੱਕ ਤੋਂ ਇੱਕ ਨਵੇਂ ਤੋਂ ਨਵੇਂ ਹਥਿਆਰ ਬਣਾ ਕੇ ਦਿੱਤੇ ਸਾਡੇ ਵਡੇਰਿਆਂ ਨੇ, ਠੀਕ ਹੈ ਜੀ। ਉਹਦੇ 'ਚ ਫਿਰ ਗੁਰੂ ਦੀ ਉਹਦੇ ਬਾਅਦ ਕਿਸੇ ਪਾਸੇ ਕੋਈ ਸਿੰਘ ਫੱਟੜ ਨਹੀਂ ਹੋਇਆ, ਸਿੰਘਾਂ ਦੀ ਫਤਿਹ ਗੱਜ ਕੇ ਆਂਦੀ ਸੀ। ਉਹਦੇ ਬਾਅਦ ਉਹਦੇ ਗੁਰੂ ਮਹਾਰਾਜ ਨੇ ਕਿਹਾ ਵੀ ਸਿਕਲੀਗਰ ਜਿਹੜੀ ਕੌਮ ਆ, ਇੱਕ ਪਾਰਸ ਆ, ਪਾਰਸ ਦਾ ਮਤਲਬ ਸਮਝਦੇ ਹੋ? ਠੀਕ ਹੈ ਜੀ।
ਜਿਹੜੀ ਲੋਹੇ ਨੂੰ ਸੋਨਾ ਕਰ ਦਿੰਦੀ।
ਹਾਂਜੀ, ਇਹ ਪਾਰਸ ਆ, ਇਹਨੂੰ ਆਪਾਂ ਸਾਂਭ ਕੇ ਰੱਖਣਾ ਹੈ। ਸਿਕਲੀਗਰ ਕੌਮ ਨੂੰ ਗੁਰੂ ਨੇ ਸਾਂਭ ਕੇ ਰੱਖਿਆ ਸੀ, ਕਿਸੇ ਨੂੰ ਦੱਸਦਾ ਨਹੀਂ ਸੀ, ਗੁਪਤ ਰੱਖਦਾ ਸੀ ਫੌਜਾਂ ਨੂੰ। ਠੀਕ ਹੈ ਜੀ। ਉਹਦੇ ਬਾਅਦ ਗੁਰੂ ਫਿਰ ਅਸੀਂ ਉਹਦੇ ਬਾਅਦ ਛੇਵੇਂ ਪਾਤਸ਼ਾਹ ਤੋਂ ਨਾਲ ਜੁੜ ਗਏ। ਉਹਦੇ ਬਾਅਦ ਸਿੱਖ ਕੌਮ ਦੀ ਕਿਥੇ ਪਾਸੇ ਹਾਰ ਨਹੀਂ ਹੋਈ। ਜੇ ਤੁਸੀਂ ਮੈਨੂੰ ਦੱਸ ਦਿਓ ਕੋਈ ਵੀ ਸਿੰਘ ਹਾਰ ਕੇ ਆਇਆ ਤਾਂ। ਠੀਕ ਹੈ, ਇਹ ਜਦ ਸ਼ਸਤਰ ਬਣਾ ਕੇ ਦੇਣਾ, ਪੱਕੇ ਲੋਹੇ ਨੂੰ ਵੀ ਕੱਢ ਦੇਣਾ ਉਹਨੇ।
ਹੁਣ ਕਿਹੜੇ ਕਿਹੜੇ ਸ਼ਸਤਰ ਦਾ ਤੁਸੀਂ ਤਿਆਰ ਕਰ ਰਹੇ ਇੱਥੇ?
ਅਸੀਂ ਜੀ ਨਾਗਣੀ ਤਿਆਰ ਕਰਦੇ ਹਾਂ। ਠੀਕ ਹੈ ਜੀ। ਬਰਛੇ
ਦਿਖਾਇਓ ਹੁਣ ਆਪਣੀ।
ਆ ਨਾਗਣੀ ਸਾਹਿਬ ਹੈ। ਠੀਕ ਹੈ ਜੀ। ਇਹ ਜਦੋਂ ਚੱਲਦੀ ਹੈ ਨਾ, ਇਹਦੀ ਆਟੋਮੈਟਿਕ ਸਪੀਡ ਵੱਧ ਜਾਂਦੀ ਆ, ਇੰਨੀ ਪਾਵਰ ਇਹਦੇ 'ਚ। ਤੇ ਡੋਲੇ 'ਚ ਇੰਨੀ ਜਾਨ ਆ ਜਾਊਗੀ, ਲੋਹੇ ਨੂੰ ਹੀ ਫਾੜ ਕੇ ਪਰੇ ਚਲ ਜਾਊਗੀ।
ਭਾਈ ਬਚਿੱਤਰ ਸਿੰਘ ਵਾਲੀ।
ਭਾਈ ਬਚਿੱਤਰ ਸਿੰਘ ਦੀ ਇਹ ਛੇਵੇਂ ਪਾਤਸ਼ਾਹ ਦੀ ਦੇਣ ਆ, ਉਹਦੀ ਸ਼ਕਤੀ ਹੈ ਇਹਦੇ 'ਚ। ਇਹ ਅਸੀਂ ਆਪ ਨਹੀਂ ਬਣਾਉਂਦੇ, ਉਹ ਆਪ ਕੋਲ ਖੜ ਕੇ ਬਣਵਾਉਂਦਾ ਹੈ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਉਹਦੀ ਇਹ ਸ਼ਕਤੀ ਸਾਰੀ।
ਉਹਦੀ ਸ਼ਕਤੀ ਛੇਵੇਂ ਪਾਤਸ਼ਾਹ ਦੀ ਜੀ, ਉਹ ਆਪ ਖੜ ਕੇ ਬਣਵਾਉਂਦਾ ਹੈ ਸਾਨੂੰ। ਅਸੀਂ ਸਾਡੇ ਹੁਣ ਤੇ ਤੁਸੀਂ ਵੇਖ ਰਹੇ ਹੋ ਜਵਾਕ ਜਿੱਲੇ ਹੁਣ ਕਿਵੇਂ ਆ, ਆਹ ਵੇਖ ਲਓ, ਘਰੇ ਵੀ ਸਾਡਾ ਐਵੇਂ ਹੀ ਆ ਸਾਰੇ ਉਹਦੇ।
ਬੱਚੇ ਵੀ ਸ਼ਸਤਰ ਹੀ ਤਿਆਰ ਕਰਦੇ ਨੇ?
ਹੁਣ ਦੇਖ ਲਓ, ਹੁਣ ਪੜ੍ਹਾਈ ਪੜ੍ਹਾਉਂਦੇ ਆ ਅਸੀਂ, 10 10 ਤਾਂ ਪੜ੍ਹਾਉਣਾ ਉਹ ਤਾਂ ਜ਼ਰੂਰੀ ਹੈ।
ਤੇ ਬੱਚਿਆਂ ਦੀ ਪੜ੍ਹਾਈ ਦਾ?
ਅਸੀਂ ਹੁਣ ਮੈਂ ਅਨਪੜ੍ਹ ਰਹਿ ਗਿਆ, ਮੈਨੂੰ ਅਫਸੋਸ ਹੁੰਦਾ ਹੈ ਵੀ ਮੈਂ ਅਨਪੜ੍ਹ ਰਹਿ ਗਿਆ, ਮੈਨੂੰ ਬਹੁਤ ਤਕੜਾ ਅਫਸੋਸ ਹੁੰਦਾ ਹੈ ਵੀ ਮੈਂ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹ ਸਕਦਾ।
ਹਾਂਜੀ।
ਠੀਕ ਹੈ, ਮੈਨੂੰ ਵਾਹਿਗੁਰੂ ਨਾਮ ਦਾ ਸ਼ਬਦ ਦਾ ਉਹ ਜਪਦਾ, ਉਹ ਮੈਨੂੰ ਆਪ ਹੀ ਦੱਸ ਦਿੰਦਾ ਹੈ। ਸਿਰਫ ਮੈਂ ਪੜ੍ਹਨਾ ਨਹੀਂ ਜਾਣਦਾ, ਬਾਕੀ ਮੈਂ ਗੁਰੂ ਦੇ ਜਿਹੜੇ ਗੁਣ ਹੈਗੇ ਆ ਮਾਲਕ ਨੇ ਦਿੱਤੇ, ਉਹ ਸਾਂਭ ਕੇ ਰੱਖੇ ਹੋਏ ਆ, ਉਹ ਨਹੀਂ ਤੋੜਦਾ। ਠੀਕ ਹੈ ਬਾਬਾ ਜੀ। ਉਹਦੇ ਬਾਅਦ ਬਹੁਤ ਜੰਗਾਂ ਗੁਰੂ ਨੇ, 14 ਜੰਗ ਗੁਰੂ ਗੋਬਿੰਦ ਸਿੰਘ ਨੇ ਲੜੀ ਨੇ, 14 ਜੰਗਾਂ। 14 ਜੰਗਾਂ ਦੇ ਵਿੱਚ, 14 ਜੰਗਾਂ ਦੇ ਵਿੱਚ ਨਾ ਸ਼ਸਤਰ ਇੱਕ ਤੋਂ ਇੱਕ ਬਣਾ ਕੇ ਦਿੱਤਾ। ਜੇ ਉਹ ਸ਼ਸਤਰ ਵੀ ਸਾਡੇ ਆਪਣੇ ਕੇਸਗੜ੍ਹ ਸਾਹਿਬ ਪਏ ਨੇ, ਸਾਡੇ ਬਜ਼ੁਰਗਾਂ ਦੇ ਹੱਥ ਦੇ। ਠੀਕ ਹੈ, ਲੋਹੇ ਦੀ ਜਿਵੇਂ ਮੁਗਲ ਟੋਪੀ ਪਾ ਕੇ ਆਂਦੇ ਸੀ ਨਾ, ਠੀਕ ਹੈ, ਤੇ ਉੱਥੇ ਖੁਰਪਾ ਪਿਆ ਜਿਵੇਂ ਖਰਗੋਸ਼ ਦਾ ਮੂੰਹ ਹੁੰਦਾ ਹੈ, ਠੀਕ ਹੈ, ਜੇ ਨਹੀਂ ਆ ਤੇ ਨੈੱਟ ਤੇ ਤੁਸੀਂ ਵੇਖ ਲਓ, ਸ਼ਾਮ ਨੂੰ ਰਾਤ ਨੂੰ 7 ਵਜੇ ਉਹਦੇ ਦਰਸ਼ਨ ਹੁੰਦੇ ਨੇ ਅਰਦਾਸ ਵੇਲੇ। ਇਹ ਜਿਹੇ ਜਿਹੇ ਸ਼ਸਤਰ ਨਵੇਂ ਤੇ ਨਵੀਂ ਵੀ ਮੁਗਲਾਂ ਦਾ ਬਹੁਤ ਦਿਮਾਗ ਹੁੰਦਾ ਸੀ। ਤੇ ਜਦੋਂ ਸਾਨੂੰ ਬੁਲਾਇਆ ਨਾ, ਫਿਰ ਮੁਗਲਾਂ ਨੇ ਕਿਹਾ ਵੀ ਇਹ ਜਿਹੀ ਕਿਹੜੀ ਕੌਮ ਆ ਗਈ ਜੇ ਇਹਨਾਂ ਦੀ ਹਾਰ ਹੀ ਨਹੀਂ ਹੁੰਦੀ, ਨਾ ਇਹਨਾਂ ਕੋਲ ਅਸਲਾ ਖਤਮ ਹੁੰਦਾ, ਵੀ ਉਹ ਕੌਣ ਹੈ ਵਿਜੇ। ਠੀਕ ਹੈ, ਐਵੇਂ ਚਲਦਾ ਚਲਦਾ ਉਹਨਾਂ ਨੂੰ ਲੱਗਿਆ ਪਤਾ। ਠੀਕ ਹੈ, ਫਿਰ ਸਾਡੇ ਤੇ ਅਤਿਆਚਾਰ ਬਹੁਤ ਹੋਇਆ, ਸਾਡੇ ਮਾਵਾਂ ਭੈਣਾਂ ਤੇ। ਠੀਕ ਹੈ ਜੀ, ਮਤਲਬ ਕਹਿਣ ਦਾ ਮਤਲਬ ਆ, ਅਸੀਂ ਆਪਦਾ ਦੀਨ ਧਰਮ ਨਹੀਂ ਹਾਰਿਆ ਅਜੇ ਤੱਕ। ਕਈ ਲੋਕੀ ਮੰਨ ਲੈ ਵੀ ਪੈਸੇ ਪਾਸੇ ਤੁਰ ਜਾਂਦੇ ਨੇ, ਅਸੀਂ ਪੈਸਾ ਨਹੀਂ ਵੇਖ ਰਹੇ, ਅਸੀਂ ਤਾਂ ਗੁਰੂ ਮਹਾਰਾਜ ਦੀ ਸੰਗਤ ਦੀ ਸੇਵਾ ਹੈ, ਆ ਸਿੱਖੀ ਕਮਾ ਰਹੇ ਹੈ ਪੰਥ ਦਾ। ਅਸੀਂ ਪੰਥ ਵਾਸਤੇ ਗੁਰੂ ਨੇ ਸਾਨੂੰ ਭੇਜਿਆ ਹੈ ਤੇ ਪੰਥ ਦੀ ਅਸੀਂ ਸੇਵਾ ਕਰਦੇ ਰਹਾਂਗੇ, ਚਾਹੇ ਉਹਦੇ 'ਚ ਕੋਈ ਚਾਹੇ ਕੰਡੇ ਵਿਛਾ ਦੇ, ਚਾਹੇ ਕੰਚ ਵਿਛਾ ਦੇ, ਉਹਦੇ 'ਚ ਸਾਨੂੰ ਕੋਈ ਪਰਵਾਹ ਨਹੀਂ, ਨਾ ਸਾਡੇ ਕੋਈ ਦਰਦ ਹੁੰਦਾ ਨਾ ਕੁਛ ਹੁੰਦਾ। ਠੀਕ ਹੈ, ਸਾਨੂੰ ਮਹਿਸੂਸ ਇਹ ਹੁੰਦਾ ਹੈ ਵੀ ਵਾਹਿਗੁਰੂ ਆਪ ਇੱਥੇ ਖੜਾ ਹੈ, ਸਾਨੂੰ ਇੱਕ ਗੱਲ ਦਾ ਮਹਿਸੂਸ ਹੁੰਦਾ ਹੈ। ਤੇ ਮਹਿਸੂਸ ਵੀ ਕਿਹਨੂੰ ਹੋਊਗਾ, ਇਹ ਵੀ ਗੱਲ ਸੁਣ ਲਿਓ ਤੁਸੀਂ, ਜਿਹੜੇ ਵਾਹਿਗੁਰੂ ਨੂੰ ਯਾਦ ਕਰਕੇ 24 ਘੰਟੇ ਰੱਖਦਾ ਹੈ ਉਹਨੂੰ ਮਹਿਸੂਸ ਹੁੰਦਾ ਹੈ, ਹਰੇਕ ਨੂੰ ਮਹਿਸੂਸ ਨਹੀਂ ਹੁੰਦਾ। ਇਹ ਗੱਲ ਹੋਰ ਸੁਣ ਲਈ, ਜੇ ਆਪਾਂ ਚੰਗੇ ਕੰਮ ਕਰਾਂਗੇ, ਠੀਕ ਹੈ, ਕਿਸੇ ਦੀ ਸੇਵਾ ਕਰਾਂਗੇ ਵਾਹਿਗੁਰੂ ਦੀ। ਜਿਵੇਂ ਹੁਣ ਮੈਂ ਇੱਥੇ ਆ ਰਿਹਾ ਨਾ, ਠੀਕ ਆ, ਵਾਹਿਗੁਰੂ ਨੂੰ ਪਤਾ ਹੈ ਮੈਂ ਕਿੰਨੀ ਕਮਾਈ ਕਰਦਾ, ਤੇ ਜਿਹੜੀ ਮੈਂ ਕਮਾਈ ਕਰ ਰਿਹਾ ਨਾ, ਉਹ ਸਤਿਗੁਰੂ ਮੈਨੂੰ ਜਦੋਂ ਮੈਂ ਅਕਾਲ ਚਲਾਣਾ ਸਾਰੇ ਨਹੀਂ ਕਰਨਾ, ਉਹ ਕਮਾਈ ਮੈਨੂੰ ਉਸ ਟਾਈਮ ਮਿਲੇਗੀ ਬਾਬਾ ਜੀ। ਤੇ ਮੇਰੇ ਸਾਰੀ ਸੰਗਤ ਨੂੰ ਮੈਸੇਜ ਆ ਜੀ ਵੀ ਸਿੱਖ ਜਿਹੜੇ ਹੈਗੇ ਨਾ ਤੇ ਹੋਰ ਵੀ ਕੌਮ ਹੈਗੇ ਨੇ ਬਈ, ਆਹ ਸਿੱਖ ਕੌਮ ਦੇਖ ਲੈ ਕਿੰਨੀ ਦਿਆਲੂ ਆ। ਠੀਕ ਆ। ਤੇ ਮੇਰੇ ਆ ਕਹਿਣ ਦਾ ਮਤਲਬ ਤੁਸੀਂ ਕੇਸ ਦਾੜ੍ਹਾ ਤਾਂ ਕਟਾਣਾ ਨਹੀਂ। ਮੈਂ ਜਦੋਂ ਲੋਹਾ ਲੈ ਕੇ ਆਇਆ, ਇੱਕ ਮਜ਼੍ਹਬੀ ਸਿੰਘ ਸੀ, ਉਹ ਵੀ ਵੀਡੀਓ ਸੁਣੂਗਾ, ਉਹਨੂੰ ਵੀ ਪਤਾ ਲੱਗ ਜਾਏਗਾ। ਉਹ ਕਹਿੰਦਾ ਕਿ ਮੈਂ ਬਿਮਲ ਪੜ੍ਹਦਾ ਗੋਡ ਵਾਲੀ, ਠੀਕ ਹੈ। ਹਾਂ, ਤੇ ਮੈਨੂੰ ਕਿਹਾ ਦੇਖੋ ਜੀ, ਗੁਰੂ ਮਹਾਰਾਜ ਨੇ ਕਿਹਾ ਹੈ ਕਿ ਆਪਾਂ ਸਾਰੇ ਧਰਮ ਦਾ ਸਤਿਕਾਰ ਕਰਨਾ ਹੈ, ਇਹ ਨਹੀਂ ਹੈ ਮੈਂ ਆਪ ਦਾ ਧਰਮ ਛੱਡ ਕੇ ਉਹਦੇ ਮਗਰ ਲੱਗ ਜਾਣਾ ਹੈ।
ਸਾਰੇ ਗ੍ਰੰਥ ਇੱਕੋ ਜਿਹੇ ਨੇ।
ਠੀਕ ਆ। ਉਹਨੂੰ ਆਹ ਗੱਲ ਮੈਂ ਕਹੀ, ਮੈਨੂੰ ਕਿਹਾ, ਉਹਨੇ ਤਾਂ ਚਲੋ ਕਿਹਾ ਸੀ, ਤੇ ਤੁਸੀਂ ਫਿਰ ਉਹ ਗੋਡ ਨੂੰ ਤਾਂ ਦੱਬਦੇ ਆ, ਤੇ ਸਿੱਖ ਨੂੰ ਸਿੱਖ ਕੌਮ ਦੇ ਚ ਜਨਮ ਲੈ ਕੇ ਤੇ ਤੈਨੂੰ ਦਬਾਣ ਜਾਣਗੇ ਮੈਨੂੰ।
ਤੈਨੂੰ ਮਿਲ ਗਿਆ, ਮੇਰੀ ਗੱਲ ਸੁਣ। ਉਹਨੂੰ ਕਿਹਾ ਮੈਨੇ, ਵੀਰੇ ਤੇਰੇ ਅੱਗੇ ਹੱਥ ਜੋੜਦਾ ਮੈਂ, ਕੋਈ ਨਹੀਂ ਤੂੰ ਬਿਮਲ ਜ਼ਰੂਰ ਪੜ੍ਹ, ਉਹਦੇ 'ਚ ਗਿਆਨ ਮਿਲਦਾ ਹੈ, ਉਹ ਚੰਗੀ ਗੱਲ ਆ। ਗੁਰੂ ਗ੍ਰੰਥ ਦੇ ਸਾਰੇ ਜਿੰਨੇ 33 ਕਰੋੜ ਦੇਵਤਾ ਹੋਏ ਨਾ, ਸਾਰੇ ਦੀ ਬਾਣੀ ਉਹਦੇ 'ਚ, ਅੱਲਾ ਤੱਕ ਦੀ ਬਾਣੀ ਆ। ਉਹਨੂੰ ਆ ਗੱਲ ਕੀ ਤੇ ਇਹ ਥੋੜੀ ਆਪਾਂ ਫਿਰ ਵੀ ਆਪ ਦਾ ਧਰਮ ਛੱਡ ਕੇ ਉਹਦੇ ਮਗਰ ਲੱਗ ਜਾਏਂਗੇ ਆਪ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸ਼ਸਤਰ ਲੈ ਕੇ ਆਉਂਦਿਆਂ ਨੂੰ ਇਸ ਜਗ੍ਹਾ ਤੇ?
ਚਿਰ ਤਾਂ ਵੇਖ ਲਓ ਜੀ, ਹੁਣ ਆ ਜਵਾਕ ਕਿਵੇਂ ਮਗਰ ਲੱਗੇ ਆ। ਸਾਡਾ ਬਾਪੂ ਉਹ ਮੂੰਗਫਲੀ ਦੀ ਲੱਗੇ ਦੁਕਾਨ, ਉੱਥੇ ਬੈਠਾ ਹੈ। ਮੇਰੇ ਪਿਓ ਦੇ 6 ਭਰਾ ਤੇ ਅਸੀਂ ਵੀ 6 ਭਰਾ।
30-30 ਸਾਲ ਸਾਨੂੰ ਹੋ ਗਏ ਵਹਿੰਦੇ ਆ।
ਠੀਕ ਆ, ਪਿਓ ਦੇ 6 ਭਰਾ ਤੇ ਅਸੀਂ ਵੀ 6 ਭਰਾ, ਠੀਕ ਹੈ। ਫਿਰ ਸਾਡੀ ਭੂਆ ਹੋ ਗਈ, ਉਹਦੇ ਵੀ 8 ਮੁੰਡੇ ਨੇ, ਠੀਕ ਹੈ। ਐਵੇਂ ਐਵੇਂ ਜੋੜੀਏ ਨਾ ਤੇ ਘੱਟੋ ਘੱਟ 200-250 ਪਰਿਵਾਰ ਇਹ ਮੇਰੇ ਹੀ ਬੈਠਾ ਹੈ।
ਅੱਛਾ ਜੀ, ਸਰ ਆਪਣਾ।
ਆ ਉਹ ਭਰਾ ਹੈ ਸਾਡਾ, ਇਹ ਚਾਚਾ ਇੱਧਰ ਬੈਠਾ, ਸਾਡਾ ਪਿਓ ਮੂੰਗਫਲੀ ਵੇਚਦਾ ਉੱਥੇ ਬੈਠਾ, ਉਹਦਾ ਪਿੜਾ ਕਿਸੇ ਨੇ ਮਿਲ ਲਈ ਤਾਂ ਪਹਿਲਾਂ ਹੀ।
ਅੱਛਾ ਜੀ। ਪੰਜਾਬ ਵਾਲੇ ਫਿਰ ਪਿਆਰ ਦਿੰਦੇ ਆ ਪੂਰਾ ਜਦੋਂ ਆਉਂਦੇ ਹੋ?
ਹਾਂਜੀ, ਸਾਨੂੰ ਬਹੁਤ ਪਿਆਰ ਮਿਲਦਾ ਹੈ ਜੀ, ਸਾਨੂੰ ਪਿਆਰ ਇੰਨਾ ਮਿਲਦਾ ਹੈ, ਠੀਕ ਹੈ।
ਦਲਾਂ ਚੋਂ,
ਮੈਂ ਕਹਿੰਦਾ ਅਸੀਂ ਬਾਗੋ ਬਾਗ ਹੋ ਜਾਂਦੇ ਆ, ਇੰਨਾ ਪਿਆਰ ਮਿਲਦਾ ਹੈ, ਇੰਨੀ ਸੰਗਤ ਦੇ ਨਾਲ ਜੁੜਦੇ ਆ, ਨਵੀਂ ਨਵੀਂ ਸੰਗਤ ਮਿਲਦੀ ਆ, ਠੀਕ ਹੈ।
ਸਾਰੇ ਦਲਾਂ ਚੋਂ, ਸਾਰੇ ਦਲਾਂ ਚੋਂ,
ਕੋਈ ਬੰਦੇ ਬਾਹਰੋਂ ਆਉਂਦੇ ਆ, ਉਹ ਵੀ ਸਾਡਾ ਸਤਿਕਾਰ ਕਰਦੇ ਆ।
ਜੀ।
ਹੈਂ?
ਸਾਰੇ ਦਲਾਂ ਚ।
ਸਾਰੇ ਜਿੰਨੇ ਵੀ ਦਲ ਹੈਗੇ ਨਾ, ਸਾਰੇ ਦਲ ਪੰਥ ਦੇ ਸਿੰਘ ਸਾਡੇ ਕੋਲ ਆਉਂਦੇ ਆ ਤੇ ਸਾਨੂੰ ਬਹੁਤ ਤਗੜੀ ਖੁਸ਼ੀ ਹੁੰਦੀ ਆ। ਸਾਨੂੰ ਇਹੋ ਜਿਹੀ ਖੁਸ਼ੀ ਹੁੰਦੀ ਆ ਵੀ ਵਾਹਿਗੁਰੂ ਸਾਡੇ ਕੋਲ ਹੀ ਬੈਠੇ, ਵਾਹਿਗੁਰੂ ਸਾਡੇ ਕੋਲ, ਵਾਹਿਗੁਰੂ ਦਾ ਸਮਾਨ ਹੈ। ਤੇ ਆ ਵਾਹਿਗੁਰੂ ਦਾ ਜਿਹੜਾ ਸ਼ਸਤਰ ਹੈ ਨਾ, ਤੇ ਕਿਸੇ ਉਹ ਬਾਬੇ ਨੂੰ ਕਹਿਤਾ ਵੀ ਭਾਈ ਰਾਮ ਸਿੰਘ ਤਲਵਾਰ ਰਗੜਦਾ ਸੀ ਪੈਰ ਥੱਲੇ ਰੱਖ ਕੇ, ਠੀਕ ਹੈ। ਤੇ ਉਹ ਕਹਿਣ ਲੱਗੇ, ਲੈ ਬੋਲ, ਸਾਡਾ ਪੈਰ ਥੱਲੇ ਗਏ ਬਾਬਾ ਜੀ ਉਧਰ ਰਗੜੀ ਜਾਂਦਾ ਹੈਗੇ, ਆਪਣੀ ਜਿਹੜੀ ਤਲਵਾਰ ਸ਼ਕਤੀ ਹੈਗੀ ਹੈ। ਕਾ ਕੋਈ ਨਹੀਂ ਕੀ ਜੀ। ਭਾਈ ਰਾਮ ਸਿੰਘ ਨੇ ਉਹ ਤਲਵਾਰ ਰਗੜ ਲਈ ਸਿਰ ਤੇ, ਸਿਰ ਤੇ ਰੱਖ ਕੇ ਹੁਣ ਕੀ ਕਰੂ, ਕਿਵੇਂ ਰਗੜੂਗਾ ਹੁਣ? ਸਿਰ ਤੇ ਥੋੜੀ ਰਗੜੀ ਜਾਊਗੀ, ਨਹੀਂ ਰਗੜ ਹੁੰਦੀ। ਫਿਰ ਗੁਰੂ ਮਹਾਰਾਜ ਆਪ ਆਇਆ। ਗੁਰੂ ਮਹਾਰਾਜ ਨੇ ਦੇਖੋ ਜੀ, ਅਸੀਂ ਸਤਿਕਾਰ ਉਹ ਜਿਹੀ ਕਰਦੇ ਹਾਂ, ਇਹਦਾ ਸਤਿਕਾਰ ਹੈ ਨਾ ਜਿਹੜਾ, ਅਸੀਂ ਉਨੇ ਹੀ ਪਿਆਰ ਕਰਦੇ ਹਾਂ। ਅਸੀਂ ਸਵੇਰੇ ਉੱਠ ਕੇ ਜਦੋਂ ਭੱਠੀ ਤੇ ਕੰਮ ਕਰਦੇ ਹਾਂ, ਪਹਿਲਾਂ ਉਹਨੂੰ ਅਸੀਂ ਪ੍ਰਣਾਮ ਕਰਦੇ ਹਾਂ ਲੋਹੇ ਨੂੰ, ਲੋਹੇ ਨੂੰ ਅਸੀਂ ਮਿੱਠਾ ਟੇਕਦੇ ਹਾਂ, ਮਿੱਠਾ ਟੇਕ ਕੇ ਫਿਰ ਇਹਨੂੰ ਭੱਠੀ 'ਚ ਤਿਆਰ ਕਰਦੇ ਹਾਂ।
ਉਹਦੇ ਬਾਅਦ ਫਿਰ ਸ਼ਸਤਰ ਜਿਹੜੇ ਹੈਗੇ ਨਾ ਵੀ ਇੱਕ ਸਿਕਲੀਗਰ ਜਿਹੜੀ ਕੌਮ ਹੈਗੀ ਆ, ਉਹਦੀ ਪੈਰ ਲੱਗ ਸਕਦੇ ਆ। ਜਿਹੜੇ ਪੈਰ ਆ ਪੈਰ ਦੇ ਵੀ ਪੈਰ ਥੱਲੇ ਰਗੜ ਰਿਹਾ, ਠੀਕ ਹੈ, ਪੈਰਾਂ 'ਚ ਗੰਦੀ ਗੁੰਦੀ ਮਿੱਟੀ ਲੱਗੀ ਹੁੰਦੀ ਆ। ਹਾਂ, ਤੇ ਗੁਰੂ ਮਹਾਰਾਜ ਨੇ ਕਿਹਾ ਕਿ ਦੇਖੋ ਜੀ, ਫਿਰ ਉੱਥੋਂ ਗਿਆ ਕਿ ਸ਼ਸਤਰ ਬਣਾਉਣ ਵਾਲਾ ਹੈ ਨਾ, ਹੁਣ ਆਪਾਂ ਇਹ ਗੱਲ ਤਾਂ ਨਹੀਂ ਕਹਿਣੀ, ਉਹ ਗੁਰੂ ਗ੍ਰੰਥ ਤੇ ਤੁਹਾਨੂੰ ਸਾਰੇ ਪਤਾ ਹੈ, ਮੈਂ ਇੰਨੀ ਵੱਡੀ ਗੱਲ ਨਹੀਂ ਕਹਿ ਸਕਦਾ ਜੀ। ਠੀਕ ਹੈ ਬਾਬਾ ਜੀ, ਬਾਕੀ ਤੁਹਾਨੂੰ ਸਾਰੇ ਹੀ ਪਤਾ ਹੈ ਸਿਕਲੀਗਰ ਕੌਮ ਦਾ। ਸਾਡਾ ਜਿਹੜਾ ਗੁਰੂ ਮਹਾਰਾਜ ਇਤਿਹਾਸ ਬਣਾ ਕੇ ਗਿਆ ਹੈ ਨਾ, ਰਹਿੰਦੀ ਦੁਨੀਆ ਤੱਕ ਅਸੀਂ ਆਪਣੇ ਕਾਰੀਗਰ ਮਿਸਤਰੀ ਬਣਾਉਂਦੇ ਹੀ ਰਹਾਂਗੇ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸੀਗੇ ਸਿਕਲੀਗਰ ਭਾਈਚਾਰਾ, ਜਿਹੜਾ ਕਿ ਰਾਜਸਥਾਨ ਤੋਂ ਆਏ, ਨਾਗਣੀ ਬਰਛਾ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ। ਗੁਰੂ ਸਾਹਿਬਾਂ ਦੇ ਵੱਲੋਂ ਖਾਸ ਬਖਸ਼ਿਸ਼ ਇਸ ਭਾਈਚਾਰੇ ਨੂੰ ਕਿ ਇਹ ਸਾਰੇ ਸ਼ਸਤਰ ਗੁਰੂ ਸਾਹਿਬਾਂ ਨੂੰ ਤਿਆਰ ਕਰਕੇ ਦਿੰਦੇ ਸਨ।